ਤਾਂ ਸੁਨਾਮ-ਬਠਿੰਡਾ ਓਵਰਬ੍ਰਿਜ ਤੇ ਹਾਦਸਾ ਉਸ ਸਮੇਂ ਵਾਪਰ ਗਿਆ ਜਦੋਂ ਪਟਿਆਲਾ ਤੋਂ ਬਠਿੰਡਾ ਜਾ ਰਹੀ ਇੱਕ ਟਰੱਕ ਟਰਾਲੀ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਦੂਜੇ ਟਰੱਕ ਦੇ ਨਾਲ ਆਹਮਣੋ ਸਾਹਮਣੇ ਭਿਆਨਕ ਹਾਦਸਾ ਵਾਪਰ ਗਿਆ। ਸੋ ਹਾਦਸਾ ਇੰਨਾ ਭਿਆਨਕ ਸੀ ਕਿ ਡਰਾਈਵਰ ਬੁਰੀ ਤਰ੍ਹਾਂ ਫਸ ਗਿਆ, ਤਾਂ ਪੁਲਿਸ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਹਾਈਡਰਾ ਮਸ਼ੀਨ ਦੀ ਵਰਤੋਂ ਕਰਕੇ ਡਰਾਈਵਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਗੰਭੀਰ ਸੱਟਾਂ ਦੇ ਨਾਲ ਉਹ ਦਮ ਤੋੜ ਦਿੱਤਾ ਹੈ, ਤਾਂ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਹਾਦਸੇ ਤੋਂ ਬਾਅਦ ਓਵਰਬ੍ਰਿਜ ਉੱਤੇ ਭਾਰੀ ਟ੍ਰੈਫਿਕ ਜਾਮ ਲੱਗ ਗਿਆ ਸੀ, ਤਾਂ ਪੁਲਿਸ ਨੇ ਤੇਜ਼ੀ ਦੇ ਨਾਲ ਕਾਰਵਾਈ ਕਰਦਿਆਂ ਪੁਲ ਨੂੰ ਸਾਫ਼ ਕਰਕੇ ਆਵਾਜਾਈ ਨੂੰ ਬਹਾਲ ਕਰ ਦਿੱਤਾ ਹੈ। ਸੋ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਾਦਸੇ ਦਾ ਅਸਲ ਕਾਰਨ ਕੀ ਸੀ।
ਕੀ ਨਾਮ ਹੈ ਜੀ ਆਪਣਾ?
ਮੈਂ ਮੰਗਲ ਸਿੰਘ ਜੱਜ ਮੇਰਾ ਨਾਮ ਜੀ। ਮੈਂ ਸੁਨਾਮ ਤੋਂ, ਇੱਥੋਂ ਆਨੰਦ ਵਿਹਾਰ ਕਲੋਨੀ ਦੇ ਸਾਹਮਣੇ ਤੋਂ, ਗੁੱਗਾ ਮਾੜੀ ਰੋਡ ਮੇਰੀ ਰੈਜ਼ੀਡੈਂਸ ਹੈ। ਇਹ ਜਿਹੜਾ ਵਾਕਾ ਹੋਇਆ, ਇਹ ਰਾਤ ਕੋਈ ਸਮਥਿੰਗ 11 ਵਜੇ ਦੇ ਦੌਰਾਨ ਹੋਇਆ। ਮੈਂ ਉਸ ਮਿੱਲ 'ਚ ਵੀ ਮੁਲਾਜ਼ਮ ਹਾਂ, ਇਹ ਸਾਡਾ ਡਰਾਈਵਰ ਸੀ ਤੇ ਮੈਨੂੰ ਇਹ 1:30 ਵਜੇ ਪਤਾ ਲੱਗਿਆ ਤੇ ਮੈਂ ਇੱਥੇ ਜਦੋਂ ਆ ਕੇ ਦੇਖਿਆ, ਉਹਦੀਆਂ ਲੱਤਾਂ ਕੱਟ ਚੁੱਕੀਆਂ ਨੇ ਡਰਾਈਵਰ ਦੀਆਂ, ਲੱਤਾਂ ਉਹਦੀਆਂ ਸੁਨਾਮ ਪਈਆਂ। ਫਿਰ ਉਹਨੂੰ ਭਾਜੀ ਸੱਟ ਕਰਕੇ ਉਹ ਪਟਿਆਲੇ ਭੇਜਿਆ ਗਿਆ, ਪਟਿਆਲੇ ਉਹਦੀ ਡੈਥ ਹੋ ਗਈ।
ਠੀਕ ਹੈ ਜੀ।
ਸੋ ਮੇਰਾ ਇਹ ਕਹਿਣਾ ਵੀ ਦੇਖੋ, ਉਹ ਤੇ ਐਕਸਪਾਇਰ ਹੋ ਗਿਆ। ਪਹਿਲੀ ਗੱਲ ਤਾਂ ਸਾਡਾ ਪ੍ਰਸ਼ਾਸਨ, Punjab ਗਵਰਨਮੈਂਟ, ਸੈਂਟਰ ਗਵਰਨਮੈਂਟ, ਅਸੀਂ ਇਹ ਕਹਿਣਾ ਚਾਹੁੰਦੇ, ਜਦੋਂ ਹਰ ਬੰਦਾ ਸਵੇਰੇ ਉੱਠਦਾ ਹੈ ਤਾਂ ਉਹ ਟੈਕਸ ਪੇਬਲ ਹੈ। ਜਦੋਂ ਅਸੀਂ ਟੈਕਸ ਦਿੰਦੇ ਹਾਂ ਤਾਂ ਸਾਡੀਆਂ ਥਰੂ ਗਵਰਨਮੈਂਟਾਂ ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਹਰ ਬੰਦੇ ਦੀਆਂ। ਇਹ ਐਕਸੀਡੈਂਟ ਹੁੰਦੇ ਕਿਉਂ ਨੇ? ਇਹ ਪੁਲ ਬਹੁਤ ਛੋਟਾ ਹੈ ਜੀ। ਪਹਿਲਾਂ ਵੀ ਵਾਕਏ ਦੋ ਤਿੰਨ ਹੋਏ ਨੇ ਤੇ ਦੁਨੀਆ ਨੇ ਪਹਿਲਾਂ ਸਾਡੇ ਸੁਨਾਮ ਦੇ ਲੋਕਾਂ ਨੇ ਇਹ ਪ੍ਰਸ਼ਾਸਨ ਨੂੰ ਅਪੀਲ ਦਲੀਲ ਕੀਤੀ ਤੇ ਇਸ ਤੇ ਕੋਈ ਸੁਣਵਾਈ ਨਹੀਂ ਹੈਗੀ। ਸਾਨੂੰ ਇਸ ਜਿਹੜੀ ਇਹ ਡੈਥ ਹੋਈ ਹੈ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਬੜੀ ਮਦਦ ਕੀਤੀ, ਉਹਨੇ ਬਹੁਤ ਸਹਿਯੋਗ ਕੀਤਾ, ਉਹਦੀ ਡੈਥ ਬੋਡੀ ਨੂੰ ਕੱਢਿਆ, ਪਰ ਉਹਦੀਆਂ ਲੱਤਾਂ ਜਦੋਂ ਕੱਟ ਚੁੱਕੀਆਂ, ਉਹਨੂੰ ਜਦੋਂ ਪਤਾ ਲੱਗਿਆ, ਪਹਿਲਾਂ ਸਹੀ ਸੀ। ਇਹ ਐਕਸੀਡੈਂਟ ਲੋਕਾਂ ਦੇ ਦੱਸਣ ਮੁਤਾਬਕ ਜੋ, ਕਿਉਂਕਿ ਮੈਂ ਲੇਟ ਆਉਣ ਕਰਕੇ ਮੈਨੂੰ ਜਿੰਨਾ ਕੁ ਪਤਾ ਲੱਗਿਆ, ਲੋਕਾਂ ਨੇ ਜੋ ਗੱਲ ਕਹੀ ਵੀ ਉਸ ਨੇ ਇਹ ਗੱਲ ਕਹੀ ਵੀ ਇੱਕ ਫੈਮਿਲੀ ਦੀ ਕਾਰ ਆ ਰਹੀ ਸੀ ਤੇ ਜੇ ਮੈਂ ਗੱਡੀ ਕਰਦਾ ਤਾਂ ਸ਼ਾਇਦ ਉਹ ਫੈਮਿਲੀ ਐਕਸਪਾਇਰ ਹੋ ਜਾਂਦੀ, ਪਰ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਉਹ ਬੰਦਾ ਆਪ ਮਰ ਗਿਆ। ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਦੁੱਖ ਦੇ ਕੇਸ ਨੇ, ਨਿੱਕੇ ਨਿੱਕੇ ਤੇ ਦੋ ਬੱਚੇ ਆ ਜੀ, ਇੱਕ ਲੜਕੀ ਇੱਕ ਲੜਕਾ, 3 ਕੁ ਸਾਲ 2.5 ਸਾਲ ਦੀ ਉਹਨਾਂ ਦੀ ਉਮਰ ਹੈ। ਮੈਂ ਰਾਈਸ ਟੇਲਰ EMPLOYEE ਦਾ ਪ੍ਰਧਾਨ ਹਾਂ ਕਿ ਇਹੋ ਜਿਹੇ ਜਿਹੜੇ ਹਾਦਸੇ ਹੁੰਦੇ ਆ ਜਾਂ ਕੋਈ ਬੀਮਾ ਕਲੇਮ ਹੈ, ਉਹਦੇ ਜਿਹੜੇ ਬੱਚੇ ਵਾਰਸ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਨੂੰ ਗਵਰਨਮੈਂਟ ਕੋਈ ਇਸ ਤਰ੍ਹਾਂ ਦੀ ਸਹੂਲਤ ਉਹਨੂੰ ਮਿਲਣੀ ਚਾਹੀਦੀ ਹੈ।
ਡਰਾਈਵਰ ਦੀ ਉਮਰ ਕਿੰਨੀ ਕੁ ਸੀ ਜੀ?
ਡਰਾਈਵਰ ਦੀ ਉਮਰ 35 ਕੁ ਸਾਲ ਦੀ ਉਮਰ।
ਕੀ ਨਾਮ ਸੀਗਾ ਜੀ?
ਉਹਦਾ ਨਾਮ ਕਾਕਾ ਸਿੰਘ ਸੀ, ਕਹਿੰਦੇ ਨਿੱਕਾ ਸਿੰਘ ਸੀ ਉਹਦਾ ਨਾਮ, ਨਿੱਕਾ ਸਿੰਘ।
ਨਿੱਕਾ ਸਿੰਘ ਜੀ, ਠੀਕ ਹੈ ਜੀ।
ਕੋਈ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਪੁਲ ਹੈ ਇਹਦੀ ਕੋਈ ਬੰਦੋਬਸਤ ਕੀਤਾ ਜਾਵੇ, ਕਿਉਂਕਿ ਆਹ ਦੇਖੋ ਹੁਣ ਵੀ ਮੌਜੂਦਾ ਹਾਲਾਤ ਐਸੇ ਨੇ ਕਿ ਇੱਥੇ ਟ੍ਰੈਫਿਕ ਬੱਸ ਸਟੈਂਡ ਅੰਦਰ ਬਣਨ ਕਰਕੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈ। ਇਹ ਹਾਦਸੇ ਫਿਰ ਵੀ ਹੁੰਦੇ ਰਹਿਣਗੇ। ਪ੍ਰਸ਼ਾਸਨ ਨੂੰ, ਸਾਡਾ ਮਿਨਿਸਟਰ ਸਾਹਿਬ ਆ, ਵਧੀਆ ਚੰਗੇ ਬੰਦੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਵੀ ਉਹ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਵੱਲ ਬਹੁਤ ਛੇਤੀ ਤੋਂ ਛੇਤੀ ਧਿਆਨ ਦੇਣ।
ਮ੍ਰਿਤਕ ਦੇ ਘਰੇ ਕਮਾਉਣ ਵਾਲਾ ਹੋਰ ਕੋਈ ਹੈਗਾ ਸੀ?
ਉਹਦੇ ਘਰੇ ਕੋਈ ਕਮਾਉਣ ਵਾਲੀ ਡਰਾਈਵਰ ਹੈ ਵਿਚਾਰਾ, 12-13 ਹਜ਼ਾਰ ਰੁਪਏ ਤਨਖਾਹ ਲੈਂਦਾ, ਉਹਦੇ ਨਾਲ ਕੀ ਬਣਦਾ? ਸੋ ਮੈਂ ਪ੍ਰਸ਼ਾਸਨ ਨੂੰ, ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੀ ਜਿੰਨੀ ਕੁ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਗਰੀਬ ਹੈ, ਕੋਈ ਜ਼ਿਆਦਾ ਵਿਚਾਰੇ ਕੋਲੇ ਹੈ ਨਹੀਂ ਸੋਰਸ।